ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਹਾਂ ਲੋਹੜੀ ਦੇ ਗੀਤ। ਜਿੱਦਾਂ ਕਿ ਤੁਹਾਨੂੰ ਪਤਾ ਹੈ ਆਪਣੇ ਲੋਹੜੀ ਹੈ ਤੇ ਹੁਣ ਆਪਾਂ ਸੋਹਣੇ ਸੋਹਣੇ ਗੀਤ ਵੀ ਆਪਾਂ ਸੁਣਨ ਦੇ ਦਿਲ ਕਰਦਾ ਹੋਣਾ ਲੋਹੜੀ ਦੇ, ਤੇ ਉਹ ਆਪਾਂ ਅੱਜ ਲੈ ਕੇ ਆ ਰਹੇ ਹਾਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਦੇ ਵਿੱਚ ਤੁਸੀਂ ਕਿੰਨੇ ਗੀਤ ਸੁਣੇ ਹੋਏ ਨੇ ਤੇ ਕਿੰਨੇ ਅਜੇ ਪਹਿਲੀ ਵਾਰ ਸੁਣਨ ਲੱਗੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ, ਠੀਕ ਹੈ? ਤੇ ਕਿਹੜਾ ਵਧੀਆ ਲੱਗਾ ਉਹ ਵੀ ਜ਼ਰੂਰ ਦੇ। ਮਸਾਂ ਲਿਆ ਮਸਾਂ ਲਿਆ ਮੇਰਾ ਲਾਲ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਮਸਾਂ ਲਿਆ ਮੇਰੇ ਲਾਲ ਅੱਜ ਦਿਨ ਮਸਾਂ ਲਿਆ। ਲੋਹੜੀ ਦਾ ਲੋਹੜੀ ਦਾ ਦਿਨ ਲਾਲ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਦਾਦੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਦਾਦੀ ਪਵਾ, ਦਾਦਾ ਵੰਡੇ ਗੁੜ ਰੋੜੀਆਂ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਮੇਰੇ ਲਾਲ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਮਸਾਂ ਲਿਆ ਮੇਰੇ ਲਾਲ ਅੱਜ ਦਿਨ ਮਸਾਂ ਲਿਆ। ਲੋਹੜੀ ਦਾ ਲੋਹੜੀ ਦਾ ਦਿਨ ਲਾਲ ਅੱਜ ਦਿਨ ਮਸਾਂ ਲਿਆ। ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਨਾਨੀ ਪਵਾਵੇ, ਨਾਨਾ ਵੰਡੇ ਗੁੜ ਰੋੜੀਆਂ ਨੀ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਮਸਾਂ ਲਿਆ ਮੇਰੇ ਲਾਲ ਅੱਜ ਦਿਨ ਮਸਾਂ ਲਿਆ, ਮਸਾਂ ਲਿਆ ਮਸਾਂ ਲਿਆ ਮੇਰੇ ਲਾਲ ਅੱਜ ਦਿਨ ਮਸਾਂ ਲਿਆ। ਲੋਹੜੀ ਨੀ ਮਾਏ ਦੇ ਦੇ ਲੋਹੜੀ, ਨੀ ਭੈਣੇ ਲੋਹੜੀ ਦੇ ਦੇ ਲੋਹੜੀ। ਮੂੰਗਫਲੀ ਤੇ ਗੁੜ ਦੀ ਰਿਓੜੀ, ਮੂੰਗਫਲੀ ਤੇ ਗੁੜ ਦੀ ਰਿਓੜੀ ਨੀ ਭੈਣੇ, ਸੁੱਖ ਮਾਣੇ ਪੁੱਤ ਤੇਰਾ ਵੀਰ ਨੀ ਤੇਰਾ, ਹੱਸਦੀ ਰਹੇ ਆਂਗਣ ਦੀ ਜੋੜੀ ਨੀ ਭੈਣੇ। ਭਰ ਭਰ ਕੇ ਬੁੱਕ ਤੂੰ ਸਭਨਾਂ ਨੂੰ ਵੰਡੀ, ਸੋਚ ਨਾ ਰੱਖੀ ਅੱਜ ਸੌੜੀ ਨੀ ਭੈਣੇ, ਸੋਚ ਨਾ ਰੱਖੀ ਅੱਜ ਸੌੜੀ ਨੀ ਭੈਣੇ। ਭਾਵੇਂ ਕੋਈ ਦੁਸ਼ਮਣ ਅੱਜ ਬੂਹੇ ਤੇ ਆਵੇ, ਪਾਵੀਂ ਨਾ ਮੱਥੇ ਤੇ ਤਿਉੜੀ ਨੀ ਭੈਣੇ। ਚੜ੍ਹ ਕੋਠੇ ਵੰਡ ਲੋਹੜੀ ਦੇ ਦੇ ਹੋਕਾ, ਲੈ ਕੇ ਮੁਹੱਬਤਾਂ ਦੀ ਪੌੜੀ ਨੀ ਭੈਣੇ। ਧੀ ਤੇ ਪੁੱਤਰ ਦੀਆਂ ਦਾਤਾਂ ਅਣਮੁੱਲੀਆਂ, ਧੀ ਤੇ ਪੁੱਤਰ ਦੀਆਂ ਅਣਮੁੱਲੀਆਂ ਦਾਤਾਂ, ਲੱਭਣ ਨਾ ਲੱਖੀਂ ਕਰੋੜੀ ਨੀ ਭੈਣੇ। ਰੱਬ ਦੀਆਂ ਦਾਤਾਂ ਦਾ ਸ਼ੁਕਰਾਨਾ ਕਰ ਲੈ, ਰੱਬ ਦੀਆਂ ਦਾਤਾਂ ਦਾ ਸ਼ੁਕਰਾਨਾ ਕਰ ਲੈ, ਹੱਥ ਜਿਸ ਦੇ ਸਭਨਾਂ ਦੇ ਡੋਰੀ ਨੀ ਭੈਣੇ। ਜਿਤਨਾ ਵੰਡੇਗੀ ਉਤਨਾ ਵਧੇਗਾ, ਵੱਧਦਾ ਜਾਸੀ ਲੱਖਾਂ ਕਹੇ ਆਉਂਦੀ ਨਾ ਥੋੜੀ ਨੀ ਭੈਣੇ। ਜਸਮੇਲਪੁਰੀ ਗੱਲ ਹੈ ਕਰੋੜਾਂ ਦੀ ਕਹਿੰਦਾ, ਨਾ ਸਮਝੀ ਤੂੰ ਬਿਲਕੁਲ ਬੇਲੋੜੀ ਨੀ ਭੈਣੇ, ਨੀ ਭੈਣੇ।
ਤੇ ਦੱਸਿਆ ਕਿਵੇਂ ਲੱਗੀ। ਤੀਸਰੀ ਹੈਗੀ ਆ ਤਿਲ ਚੌਲੀਏ ਨੀ। ਤਿਲ ਚੌਲੀਏ ਨੀ, ਤਿਲ ਛੱਟੇ ਛੱਡ ਛਡਾਏ ਗੁੜ ਦੇ ਮੁੰਡੇ ਦੀਏ ਮਾਏ। ਤਿਲ ਚੌਲੀਏ ਨੀ, ਤਿਲ ਛੱਟੇ ਵੰਡੇ ਛਡਾਏ ਗੁੜ ਦੇ ਮੁੰਡੇ ਦੀਏ ਮਾਏ। ਅਸੀਂ ਗੁੜ ਨਹੀਂ ਲੈਣਾ ਥੋੜ੍ਹਾ, ਅਸੀਂ ਲੈਣਾ ਗੁੜ ਦਾ ਰੋੜਾ ਨੀ। ਤਿਲ ਚੌਲੀਏ ਨੀ, ਗੀਗਾ ਜੰਮਿਆ ਨੀ, ਗੁੜ ਵੰਡਿਆ ਨੀ। ਤਿਲ ਚੌਲੀਏ ਨੀ, ਗੀਗਾ ਜੰਮਿਆ ਨੀ, ਗੁੜ ਵੰਡਿਆ ਨੀ। ਗੁੜ ਦੀਆਂ ਰੋੜੀਆਂ ਨੀ, ਭਰਾਵਾਂ ਜੋੜੀਆਂ ਨੀ, ਭਰਾਵਾਂ ਜੋੜੀਆਂ ਨੀ। ਗੀਗਾ ਆਪ ਜੀਵੇਗਾ, ਮਾਈ ਬਾਪ ਜੀਵੇਗਾ। ਗੀਗਾ ਆਪ ਜੀਵੇਗਾ, ਮਾਈ ਬਾਪ ਜੀਵੇਗਾ, ਸਹੁਰੇ ਸਾਕ ਜੀਵੇਗਾ, ਸਹੁਰੇ ਸਾਕ ਜੀਵੇਗਾ। ਇਹ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ? ਤੇ ਆਪਾਂ ਹੁਣ ਫੋਰਥ ਸ਼ੁਰੂ ਕਰਦੇ ਹਾਂ। ਤੇ ਇੱਕ ਗੱਲ ਹੋਰ ਕਿ ਆਪਣੇ ਘਰੇ ਵੀ ਟਵਿੰਸ ਬੇਬੀ ਐਸ ਇਸ ਸਾਲ ਹੀ ਆਏ ਨੇ, ਫਸਟ ਲੋਹੜੀ ਉਹਨਾਂ ਦੀ। ਮੇਰੇ ਟਵਿੰਸ ਬੇਬੀ, ਇੱਕ ਗਰਲ ਤੇ ਬੁਆਏ ਆ, ਤੇ ਲੋਹੜੀ ਆਪਣੀ ਵੀ ਬਹੁਤ ਸ਼ੁਭ ਹੈ। ਨੈਕਸਟ ਫੋਰਥ ਹੈਗਾ ਹੈ ਤਿੱਲੀ ਹਰਿਓ ਭਰੀ। ਤਿੱਲੀ ਹਰਿਓ ਭਰੀ, ਤਿੱਲੀ ਮੋਤੀਆਂ ਜੜੀ, ਤਿੱਲੀਓ ਹਰੀ ਭਰੀ, ਤਿੱਲੀ ਮੋਤੀ ਜੜੀ। ਤਿੱਲੀ ਉਸ ਘਰ ਜਾ ਜਿੱਥੇ ਕਾਕੇ ਦਾ ਵਿਆਹ, ਤਿੱਲੀ ਉਸ ਘਰ ਜਾ ਜਿੱਥੇ ਕਾਕੇ ਦਾ ਵਿਆਹ। ਕਾਕਾ ਜੰਮਿਆ ਸੀ, ਗੁੜ ਵੰਡਿਆ ਸੀ, ਕਾਕਾ ਜੰਮਿਆ ਸੀ, ਗੁੜ ਵੰਡਿਆ ਸੀ। ਗੁੜ ਦੀਆਂ ਰਿਓੜੀਆਂ ਜੀ, ਭਰਾਵਾਂ ਜੋੜੀਆਂ ਜੀ, ਤਿਲ ਰੋੜੀਆਂ ਜੀ, ਭਰਾਵਾਂ ਜੋੜੀਆਂ ਜੀ। ਇਹ ਵੀ ਬਹੁਤ ਮੈਨੂੰ ਸੋਹਣਾ ਲੱਗਾ, ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਾ ਹੈ। ਨੈਕਸਟ ਹੈਗਾ ਆ ਨੈਕਸਟ ਹੈਗਾ ਮੂਲੀ ਦਾ ਖੇਤ ਹਰਿਆ ਭਰਿਆ। ਮੂਲੀ ਦਾ ਖੇਤ ਹਰਿਆ ਭਰਿਆ, ਮੂਲੀ ਦਾ ਖੇਤ ਹਰਿਆ ਭਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ, ਵੀਰ ਸੁਦਾਗਰ ਘੋੜੀ ਚੜ੍ਹਿਆ। ਆ ਵੀਰਾ ਤੂੰ ਜਾ ਵੀਰਾ, ਆ ਵੀਰਾ ਤੂੰ ਜਾ ਵੀਰਾ, ਬੰਨੀ ਨੂੰ ਲਿਆ ਵੀਰਾ। ਬੰਨੀ ਤੇਰੀ ਹਰੀ ਭਰੀ, ਬੰਨੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ, ਫੁੱਲਾਂ ਦੀ ਚੰਗੇਰ ਭਰੀ। ਇੱਕ ਫੁੱਲ ਡਿੱਗ ਪਿਆ, ਰਾਜੇ ਦੇ ਦਰਬਾਰ ਪਿਆ। ਰਾਜਾ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਲਿਆ, ਰੱਤਾ ਡੋਲਾ ਪਾ ਲਿਆ। ਰੱਤਾ ਡੋਲਾ ਕਾਈ ਦਾ, ਸੱਤੇ ਵੀਰ ਵਿਆਹੀ ਦਾ, ਸੱਤੇ ਵੀਰ ਵਿਆਹੀ ਦਾ।
ਇਹ ਇਸ ਤਰ੍ਹਾਂ ਵੀ ਗਾ ਸਕਦੇ ਹੋ, ਜਿਵੇਂ ਮੈਂ ਦੂਹਰੀ ਟਾਈਪ ਪਹਿਲਾਂ ਗਾਉਂਦੀ ਪਈ ਸੀ, ਉਸ ਤਰ੍ਹਾਂ ਵੀ ਗਾ ਸਕਦੇ ਜੇ, ਇਹ ਤੁਹਾਡੀ ਮਰਜ਼ੀ ਹੈ। ਛੇਵਾਂ ਹੈਗਾ ਪਾ ਨੀ ਮਾਏ ਪਾ। ਪਾ ਨੀ ਮਾਏ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇ ਵਧਾਈ, ਤੇਰੀ ਜੀਵੇ ਮੱਝੀ ਗਾਈ, ਮੱਝੀ ਗਾਈ ਨੇ ਦਿੱਤਾ ਦੁੱਧ, ਤੇਰੇ ਜੀਵੇ ਸੱਤੇ ਪੁੱਤ, ਸਾਨੂੰ ਸੇਰ ਸ਼ੱਕਰ ਪਾਈ, ਡੋਲੀ ਛਮ ਛਮ ਕਰਦੀ ਆਈ, ਸਾਨੂੰ ਸੇਰ ਸ਼ੱਕਰ ਪਾਈ, ਡੋਲੀ ਛਮ ਛਮ ਕਰਦੀ ਆਈ। ਨੈਕਸਟ ਹੈਗੀ ਹੈ ਸੱਤਵੀਂ ਤੇ ਜਦੋਂ ਕੋਈ ਲੋਹੜੀ ਛੇਤੀ ਨਾ ਦੇਵੇ ਤੇ ਇਹ ਉਦੋਂ ਜ਼ਿਆਦਾਤਰ ਬੋਲਿਆ ਜਾਂਦਾ ਹੈ। ਕੋਠੇ ਤੇ ਪਰਨਾਲਾ, ਸਾਨੂੰ ਖੜ੍ਹਿਆਂ ਨੂੰ ਲੱਗਦਾ ਪਾਲਾ, ਸਾਡੀ ਲੋਹੜੀ ਮਨਾ ਦਿਓ। ਕੋਠੇ ਤੇ ਪਰਨਾਲਾ, ਸਾਨੂੰ ਖੜ੍ਹਿਆਂ ਨੂੰ ਲੱਗਦਾ ਪਾਲਾ, ਸਾਡੀ ਲੋਹੜੀ ਮਨਾ ਦਿਓ। ਰੱਤੇ ਚੀਰੇ ਵਾਲੀਏ, ਸਾਨੂੰ ਅੱਗੇ ਜਾਣ ਦੀ ਕਾਹਲੀ, ਰੱਤੇ ਚੀਰੇ ਵਾਲੀਏ, ਸਾਨੂੰ ਅੱਗੇ ਜਾਣ ਨੂੰ ਕਾਹਲੀ। ਸਾਡੇ ਪੈਰਾਂ ਹੇਠਾਂ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਹੇਠਾਂ ਸਲਾਈਆਂ, ਅਸੀਂ ਕਿਹੜੇ ਵੇਲੇ ਆਈਆਂ। ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ, ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਕੰਡਾ ਕੰਡਾ ਨੀ ਲੋਕੜੀਓ, ਇਹ ਆਪਣਾ ਅੱਠਵਾਂ ਹੈਗਾ ਏ। ਕੰਡਾ ਕੰਡਾ ਨੀ ਲੋਕੜੀਓ, ਕੰਡਾ ਏਸ ਕੰਡੇ ਦੇ ਨਾਲ ਕਲੀਰੇ, ਜੁਗ ਜੁਗ ਜੀਵੇ ਭੈਣ ਦਾ ਵੀਰਾ, ਇਹਨਾਂ ਵੀਰਾਂ ਨੇ ਪਾ ਲਈ ਹੱਟੀ, ਉਹਨੇ ਮੌਲੀ ਤੇ ਮਹਿੰਗੀ ਮਹਿੰਦੀ ਰੱਤੀ। ਰਤੜੇ ਪਲੰਘ ਰੰਗੀਲੇ ਪਾਵੇ, ਰਤੜੇ ਪਲੰਘ ਰੰਗੀਲੇ ਪਾਵੇ, ਮੁੰਡੇ ਦੇ ਘਰ ਵਹੁਟੀ ਆਵੇ, ਵੰਨੀ ਵਹੁਟੀ ਲੰਬੜੇ ਵਾਲ, ਵੰਨੀ ਵਹੁਟੀ ਲੰਬੜੇ ਵਾਲ, ਮੋਰ ਗਾਵੇ ਚੰਬੇ ਲਾਲ, ਜੁਗ ਜੁਗ ਜੀਵੇ ਚੰਬਾ ਲੋਹੜੀ ਦਾ, ਭਾਬੋ ਮੇਰੀ ਪੁੱਤ ਜਾਣੇ, ਹੀਰਾ ਮੋਤੀ ਲਾਲ ਜਾਣੇ, ਭੰਨ ਕਰੋੜੀ ਅੰਦਰ ਬਾਹਰ, ਅੰਦਰ ਲਿਪਾਂ ਬਾਹਰ ਲਿਪਾਂ, ਲਿਪਾਂ ਘਰ ਦੇ ਆਲ ਦੁਆਲੀ, ਵੀਰ ਮੇਰਾ ਵਿਆਹੁਣ ਚੱਲਿਆ, ਵਹੁਟੀ ਰੱਤੇ ਚੂੜਾ ਪਾਉਣ ਵਾਲੀ, ਵੀਰ ਮੇਰਾ ਵਿਆਹੁਣ ਚੱਲਿਆ, ਵਹੁਟੀ ਰੱਤੇ ਚੂੜੇ ਵਾਲੀ। ਇਹ ਬਹੁਤ ਮੈਨੂੰ ਵਧੀਆ ਲੱਗਾ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ। ਨੈਕਸਟ ਹੈਗਾ ਲੋਹੜੀ। ਲੋਹੜੀ ਏ ਬਾਈ ਲੋਹੜੀ, ਕਲਮਦਾਨ ਵਿੱਚ ਘਿਓ ਜੀਵੇ ਮੁੰਡੇ ਦਾ ਪਿਓ, ਕਲਮਦਾਨ ਵਿੱਚ ਕਾਂ ਜੀਵੇ ਮੁੰਡੇ ਦੀ ਮਾਂ, ਕਲਮਦਾਨ ਵਿੱਚ ਕਾਨਾ ਜੀਵੇ ਮੁੰਡੇ ਦਾ ਨਾਨਾ, ਕਲਮਦਾਨ ਵਿੱਚ ਕਾਨੀ ਜੀਵੇ ਮੁੰਡੇ ਦੀ ਨਾਨੀ, ਕਲਮਦਾਨ ਵਿੱਚ ਜੀਵੇ ਮੁੰਡੇ ਨਾ ਦੀ ਨਾਨੀ। ਦੱਸੋ ਤੁਹਾਨੂੰ ਇਹ ਕਿੱਦਾਂ ਦਾ ਲੱਗਾ? ਮੈਨੂੰ ਤਾਂ ਬਹੁਤ ਵਧੀਆ ਲੱਗਾ। ਤੁਸੀਂ ਕਹੋਗੇ ਹਰੇਕ, ਬਟ ਮੈਨੂੰ ਸਾਰੇ ਹੀ ਵਧੀਆ ਲੱਗਦੇ ਪਏ ਨੇ। ਠੀਕ ਹੈ, ਨੈਕਸਟ ਆਪਾਂ ਪੰਜਾਲੀ ਪੰਜਾਲੀ ਵੇ ਪੰਜਾਲੀ ਪੰਜਾਲੀ ਵੇ ਲੋਕੜੀਓ, ਪੰਜਾਲੀ ਵੇ ਪੰਜਾਲੀ ਪੰਜਾਲੀ ਵੇ ਲੋਕੜੀਓ।
ਰੱਬ ਦੇਵੇ ਵੀਰ ਤੈਨੂੰ, ਰੱਬਾ ਦੇਵੇ ਵੀਰ ਤੈਨੂੰ, ਜ਼ੁਲਫਾਂ ਵਾਲੀ ਵੇ, ਜ਼ੁਲਫਾਂ ਵਾਲੀ ਦੇ ਵਾਲ ਸੰਧੂਰੇ, ਜ਼ੁਲਫਾਂ ਵਾਲੀ ਦੇ ਵਾਲ ਸੰਧੂਰੇ, ਅੱਗੇ ਕੰਗਣ ਤੇ ਪਿੱਛੇ ਚੂੜੇ ਵੇ, ਅੱਗੇ ਕੰਗਣ ਤੇ ਪਿੱਛੇ ਚੂੜੇ ਵੇ। ਲੜਕੀ ਦਾ ਡੋਲਾ ਆਇਆ ਵੇ, ਲੜਕੀ ਤੇਰੀ ਸੱਸ ਵੀਰਾ, ਜਿਹਦੇ ਮੂੰਹ 'ਤੇ ਭਾਰੀ ਸਾਰੀ ਨੱਥ ਵੀਰਾ, ਜਿਹਦੇ ਮੂੰਹ 'ਤੇ ਭਾਰੀ ਸਾਰੀ ਨੱਥ ਵੀਰਾ। ਤਿੱਲੀ ਤਿੱਲੀ ਵੇ ਲੋਕੜਿਓ, ਤਿੱਲੀ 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 ਵੇ ਲੋਕੜਿਓ, ਤਿੱਲੀ ਤਿੱਲੀ ਉਸ ਵਿਹੜੇ ਜਾ, ਜਿੱਥੇ ਵੀਰੇ ਦਾ ਵਿਆਹ, ਵੀਰੇ ਵਾਲੜੀਏ ਭਾਬੋ ਚਨਾਵੇ ਨਾਵਣ ਜਾ। ਅੱਗੋਂ ਮਿਲਿਆ ਸਹੁਰਾ ਨੀ ਤੂੰ ਘੁੰਡ ਕਢੇਂਦੀ ਜਾ, ਅੱਗੋਂ ਮਿਲੀ ਸੱਸ ਨੀ ਤੂੰ ਪੈਰੀਂ ਪੈਂਦੀ ਜਾ, ਅੱਗੋਂ ਮਿਲੀ ਜਠਾਣੀ ਨੀ ਤੂੰ ਬੁੜ ਬੁੜ ਕਰਦੀ ਜਾ, ਅੱਗੋਂ ਮਿਲਿਆ ਗੱਭਰੂ ਨੀ ਤੂੰ ਗੱਲਾਂ ਕਰਦੀ ਜਾ, ਅੱਗੋਂ ਮਿਲਿਆ ਗੱਭਰੂ ਨੀ ਤੂੰ ਗੱਲਾਂ ਕਰਦੀ ਜਾ। ਅੱਗੇ ਹੈਗਾ ਹੁੱਲੇ ਹੁੱਲੇ ਨੀ ਲਾਲ ਵੇ ਹੁੱਲੇ, ਹੁੱਲੇ ਹੁੱਲੇ ਨੀ ਲਾਲ ਵੇ ਹੁੱਲੇ, ਹੁੱਲੇ ਪਈਆਂ ਨੇ ਲਾਲ ਖਜੂਰਾਂ, ਆ ਚੁਣ ਲਈਆਂ ਨੇ ਭੌਂ ਤੇ ਪੇ ਵੀਰ ਨੀ, ਇਹਨਾਂ ਵੀਰਾਂ ਨੇ ਪਾ ਲਈ ਹੱਟੀ ਨੀ, ਸੌਦਾ ਲੈਣ ਆਈ ਭਾਗੋ ਜੱਟੀ ਨੀ, ਭਾਗੋ ਜੱਟੀ ਦੇ ਪੈਰਾਂ ਵਿੱਚ ਕੜੀਆਂ, ਇਸ ਸੁਨਿਆਰੇ ਘੜੀਆਂ, ਘੜਨ ਵਾਲਾ ਜੀਵੇ ਨੀ, ਪੈਰੀਂ ਪਾਵਣ ਵਾਲਾ ਜੀਵੇ ਨੀ, ਘੜਨ ਵਾਲਾ ਜੀਵੇ ਨੀ। ਅੱਗੇ ਹੈਗਾ ਏ ਲਾਸਟ ਏ ਏਟਾ ਏਟਾ ਨੀ ਲੱਕੜੀਓ ਏਟਾ, ਏਟਾ ਏਟਾ ਲੋਕੜੀਓ ਏਟਾ ਸੀ, ਰੱਬ ਦੇਵੇ ਵੇ ਵੀਰ ਤੈਨੂੰ ਬੇਟਾ ਸੀ, ਬੇਟਾ ਸੀ, ਇਸ ਬੇਟੇ ਦੇ ਵੇਲ ਵਧਾਈ ਵਧਾਈ ਸੀ, ਭਰ ਬੈਠਿਆਂ ਨੂੰ ਸ਼ਾਂਤ ਆਈ ਸੀ। ਜੱਗ ਜੀਵਨ ਨੀ ਭੈਣੇ ਤੇਰਾ ਭਾਈ ਸੀ, ਇਹਨਾਂ ਭੈਣਾਂ ਦੀ ਭੈਣ ਸਬਰਾਈ ਸੀ, ਜਿੰਨਾ ਭਰ ਪੜੋਪੀ ਪਾਈ ਸੀ, ਜਿੰਨਾ ਭਰ ਪੜੋਪੀ ਪਾਈ ਸੀ। ਅਤੇ ਹੁਣ ਤਾਂ ਇਹ ਲਾਸਟ ਸੀ, ਅਤੇ ਜਿਹੜੇ ਤੁਹਾਨੂੰ ਇਹਨਾਂ ਵਿੱਚੋਂ ਮਤਲਬ ਕਿ ਸੋਹਣੇ ਲੱਗੇ ਆ ਅਤੇ ਉਹ ਜ਼ਰੂਰ ਕਮੈਂਟ ਜ਼ਰੂਰ ਕਮੈਂਟ ਕਰਿਆ ਕਰੋ ਯਾਰ। ਜਿਹੜਾ ਤੁਹਾਨੂੰ ਨਹੀਂ ਵੀ ਚੰਗਾ ਲੱਗਾ ਉਹ ਵੀ ਕਮੈਂਟ ਕਰ ਦਿਓ, ਜੇ ਚੰਗੇ ਨਹੀਂ ਲੱਗਿਆ ਉਹ ਦੱਸਣਾ। ਅਤੇ ਵੀਡੀਓ ਨੂੰ ਸਸ ਲਾਈਕ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।